Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਬੜੀ ਮਿਹਰਬਾਨੀ ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਟਹਿਣਾ ਜੀ। ਪੰਜਾਬ ਦੀਆਂ ਖਬਰਾਂ ਦੇ ਵਿੱਚ ਤਾਂ ਨਵਜੋਤ ਕੌਰ ਸਿੱਧੂ ਛਾਏ ਹੋਏ ਨੇ। ਕਹਿੰਦੇ ਕਿ ਉਹਨਾਂ ਨੇ ਖਲਾਰਾ ਬਹੁਤ ਪਾ ਦਿੱਤਾ ਇੱਕ ਸਟੇਟਮੈਂਟ ਦੇ ਕੇ ਕਿ ਟਿਕਟਾਂ ਵਿਕਦੀਆਂ ਨੇ ਤੇ ਕਰੋੜਾਂ ਰੁਪਈਆਂ 'ਚ ਵਿਕਦੀਆਂ ਨੇ। ਇਹ ਗੱਲ ਜਦ ਤੋਂ ਚੱਲੀ ਹੈ ਤਾਂ ਹੁਣ ਇੱਥੋਂ ਤੱਕ ਕਿ ਬਾਜਵਾ ਨੇ ਤਾਂ ਇਹ ਵੀ ਕਹਿ ਦਿੱਤਾ ਕਿ ਨਵਜੋਤ ਕੌਰ ਸਿੱਧੂ ਆਪਣਾ ਕਿਸੇ ਚੰਗੇ ਹਸਪਤਾਲ 'ਚੋਂ ਇਲਾਜ ਕਰਾਉਣ। ਇਹ ਤਾਂ ਉਹਨਾਂ ਨੇ ਬੜਾ ਮਾਨਹਾਨੀ ਕਰਨ ਵਾਲੀ ਗੱਲ ਕੀਤੀ ਹੈ। ਸੋ ਇਹਦੀ ਪੂਰੀ ਡੀਟੇਲ ਦਿਓ ਸਾਨੂੰ।
ਥਿੰਦ ਸਾਹਿਬ, ਪਹਿਲੀ ਗੱਲ ਤਾਂ ਇਹ ਵੀ ਜਿਹੜਾ ਕਲੇਸ਼ ਵੋਟਾਂ ਤੋਂ ਤਿੰਨ ਮਹੀਨੇ ਪਹਿਲਾਂ ਪੈਣਾ ਚਾਹੀਦਾ ਸੀਗਾ ਤੇ ਉਹ ਹੁਣ ਸਵਾ ਸਾਲ ਡੇਢ ਸਾਲ ਪਹਿਲਾਂ ਹੀ ਪੈ ਗਿਆ। ਇਹ ਕਾਹਲੀ ਹੋ ਗਈ ਮੇਰਾ ਖਿਆਲ ਅਸਲ ਦੇ ਵਿੱਚ ਨਾ ਵੀ ਇਹ ਕਾਹਲੀ ਦੇ ਵਿੱਚ ਖਲਾਰਾ ਪੈ ਗਿਆ।
ਹੂੰ
ਦੂਜੀ ਗੱਲ ਇਹ ਵੀ ਨਵਜੋਤ ਕੌਰ ਸਿੱਧੂ ਤੇ ਨਵਜੋਤ ਸਿੰਘ ਸਿੱਧੂ ਦਾ ਕਰੂਰਾ ਕਿਸੇ ਨਾਲ ਘੱਟ ਹੀ ਮੇਲ ਖਾਧਾ। ਅਗਲੀ ਗੱਲ ਇਹ ਜੀ ਕਿ ਐਤਕੀ ਨਵਜੋਤ ਸਿੰਘ ਸਿੱਧੂ ਚੁੱਪ ਆ ਤੇ ਨਵਜੋਤ ਕੌਰ ਹੋਰੀ ਬੋਲ ਰਹੇ ਆ। ਮੈਂ ਇਹ ਸੋਚਦਾ, ਮੈਂ ਕਿਹਾ ਜੀ ਦੇਖੋ, ਅੱਜ ਨਵਜੋਤ ਕੌਰ ਨੇ ਗੱਲ ਕਹੀ ਹੈ ਕਿ ਦੇਖੋ ਸਾਨੂੰ ਕਾਂਗਰਸ ਦੇ ਆ ਆ ਆ ਬੰਦੇ ਪਸੰਦ ਨਹੀਂ ਹੈਗੇ, ਨਾ ਪ੍ਰਤਾਪ ਸਿੰਘ ਬਾਜਵਾ, ਨਾ ਸੁਖਜਿੰਦਰ ਸਿੰਘ ਰੰਧਾਵਾ, ਨਾ ਰਾਜਾ ਵੜਿੰਗ, ਨਾ ਚੰਨੀ, ਨਾ ਕੋਈ ਹੋਰ ਦੂਜਾ ਤੀਜਾ। ਪਰ ਰੌਲਾ ਇਹ ਵੀ ਕਿ ਜਿਹੜੇ ਇਹਨਾਂ ਨੂੰ ਪਸੰਦ ਨਹੀਂ ਉਹਨਾਂ ਨੂੰ ਇਹ ਵੀ ਨਹੀਂ ਪਸੰਦ। ਯਾਨੀ ਕਿ ਸਿੱਧੂ ਜੋੜਾ ਜਿਹੜਾ ਉਹਦੀ ਇਸ ਵੇਲੇ ਕਾਂਗਰਸ ਦੇ ਵਿੱਚ ਸੱਤਰ ਫੀਸਦੀ ਨੇਤਾਵਾਂ ਦੇ ਨਾਲ ਵਿਗੜੀ ਦੀ ਆ, ਕਿਉਂਕਿ ਸਿੱਧੂ ਸਾਹਿਬ ਤੇ ਨਵਜੋਤ ਕੌਰ ਉਹਨਾਂ ਨੂੰ ਕੁਛ ਨਹੀਂ ਸਮਝਦੇ ਤੇ ਉਹ ਇਹਨਾਂ ਨੂੰ ਕੁਛ ਨਹੀਂ ਸਮਝਦੇ। ਉਸ ਤੋਂ ਅਗਲੀ ਗੱਲ ਹੈ ਜੀ ਕਿ ਅੱਜ ਪੱਤਰਕਾਰਾਂ ਨੇ ਸਵਾਲ ਕੀਤਾ ਬੀਬੀ ਨਵਜੋਤ ਕੌਰ ਨੂੰ ਕਿ ਸੁਖਜਿੰਦਰ ਸਿੰਘ ਰੰਧਾਵਾ ਨੇ ਤੁਹਾਨੂੰ ਮਾਫੀ ਮੰਗਣ ਵਾਸਤੇ ਨੋਟਿਸ ਭੇਜਿਆ ਵੀ ਜੇ ਤੁਸੀਂ ਨਾ ਮਾਫੀ ਮੰਗੀ ਤਾਂ ਫਿਰ ਭਾਈ ਤੁਹਾਡੇ ਤੇ ਕਾਨੂੰਨੀ ਕਾਰਵਾਈ ਕਰਾਉਣਗੇ, ਕਿਉਂਕਿ ਤੁਸੀਂ ਇਹ ਗੱਲ ਕਹੀ ਸੀ ਕਿ ਸਮਗਲਰਾਂ ਦੇ ਨਾਲ ਇਹਨਾਂ ਦੇ ਸੰਬੰਧ ਆ। ਇਹ ਕਹਿੰਦੇ ਵੀ ਇਦਾਂ ਦੇ ਨੋਟਿਸ ਨੋਟਿਸ ਆਉਂਦੇ ਰਹਿੰਦੇ ਹੁੰਦੇ, ਮੈਂ ਕੁਛ ਨਹੀਂ ਸਮਝਦੀ। ਉਹ ਕਹਿੰਦੇ ਵੀ ਰਾਜਾ ਵੜਿੰਗ ਨੇ ਤੁਹਾਨੂੰ ਪਾਰਟੀ ਤੋਂ ਸਸਪੈਂਡ ਕਰਤਾ, ਕਹਿੰਦੇ ਮੈਂ ਰਾਜਾ ਵੜਿੰਗ ਨੂੰ ਪ੍ਰਧਾਨ ਹੀ ਨਹੀਂ ਮੰਨਦੀ। ਇਹ ਕਹਿੰਦੇ ਜੀ ਅਨਿਲ ਜੋਸ਼ੀ ਜਿਹੜੇ ਉਹ ਵੀ ਅੰਦਰ ਘੁੱਟਣ ਮਹਿਸੂਸ ਕਰ ਰਹੇ ਆ, ਇਹ ਵੀ ਹੁਣ ਕਾਂਗਰਸ ਨੂੰ ਛੱਡ ਕੇ ਮੁੜ ਕੇ ਅਕਾਲੀ ਦਲ 'ਚ ਜਾਣਗੇ। ਇਹ ਕਹਿੰਦੇ ਜੀ ਕੌਂਸਲਰ ਦੇ ਲਈ ਚਾਰ ਚਾਰ ਕਰੋੜ ਦੀਆਂ ਟਿਕਟਾਂ ਵਿਕੀਆਂ, ਮੁੱਖ ਮੰਤਰੀ ਪੰਜ ਪੰਜ ਸੌ ਕਰੋੜ ਦੇ ਵਿੱਚ ਵਿਕਦਾ। ਰੌਲਾ ਤਾਂ ਪੈ ਗਿਆ, ਪਰ ਇਸ ਰੌਲੇ ਦਾ ਸਿੱਟਾ ਕੀ ਨਿਕਲਣਾ ਗੱਲ ਇਹ ਆ। ਇਹ ਕਹਿੰਦੇ ਜੀ ਮੈਨੂੰ ਹਾਈ ਕਮਾਨ ਦੇ ਨਾਲ ਮੇਰੀ ਗੱਲਬਾਤ ਚੱਲ ਰਹੀ ਆ। ਜੇ ਭਾਈ ਹਾਈ ਕਮਾਨ ਨਾਲ ਗੱਲਬਾਤ ਚੱਲ ਰਹੀ ਆ ਤੇ ਤੁਸੀਂ ਰਾਜਾ ਵੜਿੰਗ ਵਾਲੀ ਗੱਲ ਹਾਈ ਕਮਾਨ ਕੋਲੇ ਕਿਉਂ ਨਹੀਂ ਕਰ ਦਿੰਦੇ ਵੀ ਭਾਈ ਇਹਨੇ ਚਾਰ ਕਰੋੜ 'ਚ ਟਿਕਟਾਂ ਵੇਚੀਆਂ? ਤੁਸੀਂ ਪੰਜ ਸੌ ਕਰੋੜ ਵਾਲੀ ਗੱਲ ਹਾਈ ਕਮਾਨ ਦੇ ਕੋਲੇ ਕਿਉਂ ਨਹੀਂ ਕਰਦੇ? ਮਤਲਬ ਇਹ ਹੈ ਵੀ ਗੱਲਬਾਤ ਪਤਾ ਨਹੀਂ ਕਿਤੇ ਹੁੰਦੀ ਕਿ ਨਹੀਂ ਹੁੰਦੀ, ਪਰ ਸਿੱਧੂ ਜੋੜੇ ਨੇ ਕਲੇਸ਼ ਪਾਉਣਾ ਸੀ, ਉਹਨਾਂ ਨੇ ਕਲੇਸ਼ ਪਾਤਾ। ਜੇ ਆਪਾਂ ਨੂੰ ਕਾਂਗਰਸ, ਮੈਂ ਦੇਖੋ ਕਾਂਗਰਸ ਦਾ ਇਸ ਵੇਲੇ ਭੱਠਾ ਬੈਠਿਆ ਪਿਆ ਪੰਜਾਬ ਦੇ ਵਿੱਚ, ਇਹ ਗੱਲ ਸੱਚੀ ਆ, ਪਰ ਭੱਠਾ ਬਿਠਾਉਣ ਵਾਲਿਆਂ ਦੇ ਵਿੱਚ ਸਾਰੇ ਹੀ ਆ। ਉਹਦੇ 'ਚ ਸਿੱਧੂ ਸਾਹਿਬ ਦਾ ਨਾਮ ਹੀ ਵੱਜਦਾ ਕਈ ਵਾਰੀ ਵੀ ਭਾਈ ਇਹਨਾਂ ਨੇ ਕਿਹੜਾ ਕਦੇ ਤੋਲ ਕੇ ਬਿਆਨ ਦਿੱਤਾ, ਜਿਹਦੇ ਮਰਜ਼ੀ ਮਗਰ ਪੈ ਜਾਂਦੇ ਸੀ, ਜਿਹਦਾ ਮਰਜ਼ੀ ਟਿਕਾ ਕੇ ਠੋਕੋ ਵੀ ਆਹ ਗੱਲ ਕਹਿ ਦਿੰਦੇ ਸੀ। ਸੋ ਇਸ ਵੇਲੇ ਕਾਂਗਰਸ ਦਾ ਹਾਲ ਮਾੜਾ, ਪਰ ਜੇ ਕਾਂਗਰਸ ਦੇ ਵਿੱਚ ਬਹੁਤੇ ਨੇਤਾ ਮਾੜੇ ਆ ਤੇ ਫਿਰ ਹਾਈ ਕਮਾਨ ਨੇ ਲਾਏ ਆ, ਤੇ ਜੇ ਆਪਾਂ ਨੂੰ ਲੱਗਦਾ ਵੀ ਭਾਈ ਹਾਈ ਕਮਾਨ ਵੀ ਨਾਲ ਮਿਲੀ ਆ ਤੇ ਫਿਰ ਆਪਾਂ ਨੂੰ ਆਪਦੀ ਧਿਰ ਖੜੀ ਕਰ ਲੈਣੀ ਚਾਹੀਦੀ, ਆਪਾਂ ਉਹਨਾਂ ਬੇਈਮਾਨਾਂ ਦੇ ਵਿੱਚ ਕਿਉਂ ਜਾਣਾ। ਸੋ ਇਹ ਗੱਲਾਂ ਜ਼ਰੂਰ ਆ ਵੀ ਪੰਜਾਬ ਦੇ ਲੋਕ ਹੁਣ ਬਹੁਤਾ ਸੀਰੀਅਸ ਨਹੀਂ ਲੈ ਰਹੇ ਸਿੱਧੂ ਪਰਿਵਾਰ ਦੀ ਗੱਲ ਨੂੰ। ਉਹ ਕਹਿੰਦੇ ਵੀ ਨਵਜੋਤ ਕੌਰ ਸਿੱਧੂ ਨੇ ਖਿਲਾਰਾ ਜਿਹਾ ਪਾਉਣਾ ਸੀ, ਜੇ ਇਹ ਨਾ ਪਾਉਂਦੇ ਤਾਂ ਸਿੱਧੂ ਸਾਹਿਬ ਦੂਜੇ ਨੇ ਪਾ ਦੇਣਾ ਸੀ।
ਪਰ ਇਹ ਗੱਲ ਦੇ ਵਿੱਚ ਕੋਈ ਦਮ ਹੈ ਕਿ ਜਿਹੜੀਆਂ ਟਿਕਟਾਂ ਨੇ ਸਿਆਸੀ ਪਾਰਟੀਆਂ ਵੇਚਦੀਆਂ ਨੇ, ਕਰੋੜਾਂ ਰੁਪਈਆਂ 'ਚ ਵੇਚਦੀਆਂ ਨੇ? ਇਹੀ ਗੱਲ ਕੀਤੀ ਨਾ ਬੇਸਿਕਲੀ ਤਾਂ ਉਹਨਾਂ ਨੇ ਕਿ ਪੰਜ ਪੰਜ ਪੰਦਰਾਂ ਪੰਦਰਾਂ ਕਰੋੜ ਰੁਪਈਏ ਦੀਆਂ ਟਿਕਟਾਂ ਵਿਕੀਆਂ ਨੇ, ਸਾਡੇ ਕੋਲੇ ਸੂਟਕੇਸ ਹੈ ਨਹੀਂਗਾ ਭਰ ਕੇ ਦੇਣ ਨੂੰ ਰੁਪਈਆਂ ਦਾ। ਟਿਕਟਾਂ ਵਿਕਣ ਬਾਰੇ ਸਿਆਸੀ ਪਾਰਟੀਆਂ ਦੀ ਇਮਾਨਦਾਰੀ ਪਰਖਣ ਲਈ ਕੋਈ ਕਸਵੱਟੀ ਹੈ?
ਸਰ ਗੱਲ ਇਹ ਜੀ ਕਿ ਦੇਖੋ, ਇਹ ਗੱਲਾਂ ਆਪਾਂ ਵੀ ਸੁਣਦੇ ਹਾਂ ਵੀ ਫਲਾਣੇ ਨੇ ਇੰਨੇ ਕਰੋੜ ਦੇ ਕੇ ਟਿਕਟ ਲੈ ਲਈ, ਪਰ ਉਹ ਕਿਹੜਾ ਕੋਈ ਡਰਾਫਟ ਦਿੱਤਾ ਉਹਨੇ ਜਾਂ ਕਿਸੇ ਦੇ ਸਾਹਮਣੇ ਦਿੱਤੇ ਉਹਨੇ, ਜਾਂ ਆਪਾਂ ਨੂੰ ਪਤਾ ਹੋਵੇ ਵੀ ਭਾਈ ਇਹ ਗੱਲ ਮੇਰੀ ਜਿਹੜੀ ਸੋਚੀ ਹੋਈ ਹੈ ਬਿਲਕੁਲ ਦਰੁਸਤ ਆ। ਬੀਬੀ ਜੀ ਕਹਿੰਦੇ ਜੀ ਸਾਡੇ ਕੋਲੇ ਸਬੂਤ ਹੈਗੇ ਆ, ਤੇ ਜੇ ਭਾਈ ਸਬੂਤ ਹੈਗੇ ਤਾਂ ਸਭ ਤੋਂ ਪਹਿਲਾਂ ਤਾਂ ਮੂਹਰੇ ਸਬੂਤ ਕਰਨੇ ਚਾਹੀਦੇ ਆ। ਹਾਈ ਕਮਾਨ ਨੂੰ ਸਬੂਤ ਪੇਸ਼ ਕਰ ਦਿੱਤੇ ਜਾਣ ਵੀ ਰਾਜਾ ਵੜਿੰਗ ਨੇ ਤਾਂ ਭਾਈ ਇਉਂ ਟਿਕਟ ਵੇਚੀ ਆ, ਫਲਾਣੇ ਨੇ ਇਉਂ ਵੇਚੀ ਆ, ਭ੍ਰਿਸ਼ਟਾਚਾਰ ਤਾਂ ਇਉਂ ਹੋਇਆ। ਕੁਝ ਨਾ ਕੁਝ ਗੱਲ ਦਾ ਤਰਕ ਵੀ ਦੇਣਾ ਪਊਗਾ ਨਾ, ਤੱਥ ਵੀ ਪੇਸ਼ ਕਰਨੇ ਪੈਣਗੇ। ਅੱਜ ਕਰਨਵੀਰ ਸਿੰਘ ਬੁਰਜ ਆ ਜਿਹੜੇ ਕਿ ਤਰਨ ਤਾਰਨ ਤੋਂ ਹੁਣੇ ਹੁਣੇ ਹਾਰੇ ਆ, ਉਹਨਾਂ ਨੇ ਕਿਹਾ ਜੀ ਮੈਂ ਤਾਂ ਇੱਕ ਪੈਸਾ ਵੀ ਨਹੀਂ ਦਿੱਤਾ ਗਾ, ਇਹਦਾ ਸਬੂਤ ਲੈ ਲਓ ਕੋਈ। ਇੱਧਰ ਜੀ ਚਰਨਜੀਤ ਸਿੰਘ ਚੰਨੀ ਹੋਰੀ ਕਹਿੰਦੇ ਜੀ ਮੈਂ ਤਾਂ ਇੱਕ ਪੈਸਾ ਵੀ ਨਹੀਂ ਦਿੱਤਾ, ਮੁੱਖ ਮੰਤਰੀ ਮੈਨੂੰ ਬਣਾਇਆ ਗਿਆ ਸੀਗਾ, ਕੋਈ ਸਬੂਤ ਪੇਸ਼ ਕਰ ਦਿਓ ਜੇ ਕਿਸੇ ਨੇ ਕੋਈ ਪੈਸੇ ਦਾ ਲੈਣ ਦੇਣ ਕੀਤਾ। ਯਾਨੀ ਕਿ ਕੁਝ ਨਾ ਕੋਈ ਤਾਂ ਸਬੂਤ ਦੇ ਤੌਰ ਤੇ ਦੇਣਾ ਪਊਗਾ ਨਾ। ਮੈਂ ਕਹਿੰਦਾ ਹੋਵਾਂ ਜੀ ਕਿ ਫਲਾਣੇ ਬੰਦੇ ਨੇ ਟਿਕਟ ਖਰੀਦੀ ਆ, ਫਲਾਣੇ ਨੇ ਟਿਕਟ ਵੇਚੀ ਆ, ਪਰ ਮੈਨੂੰ ਕੋਈ ਨਾ ਕੋਈ ਗੱਲ ਪੇਸ਼ ਵੀ ਕਰਨੀ ਪਊਗੀ ਵੀ ਆਹ ਦੇਖੋ ਜੀ ਵੀਡੀਓ ਦੇ ਰੂਪ ਦੇ ਵਿੱਚ ਸੌਦਾ ਹੋ ਰਿਹਾ, ਮੈਂ ਉਹਨਾਂ ਦਾ ਡਰਾਫਟ ਦੇਖ ਲਿਆ, ਕਿਹੜੇ ਅਕਾਊਂਟ 'ਚ ਪੈਸੇ ਪਾਏ ਗਏ ਮੈਂ ਦੇਖ ਲਏ, ਕਿਹਨੇ ਕਿਹਨੂੰ ਟੈਚੀ ਫੜਾਇਆ ਮੈਨੂੰ ਪਤਾ, ਮੇਰੇ ਕੋਲੇ ਫੋਟੋਆਂ ਹੈਗੀਆਂ, ਕੁਝ ਤਾਂ ਪੇਸ਼ ਕਰਨਾ ਪਊਗਾ ਜੀ।
ਹੂੰ ਅੱਛਾ, ਜਿਹੜੀ ਬਾਜਵਾ ਸਾਹਿਬ ਨੇ ਗੱਲ ਕੀਤੀ ਹੈ ਕਿ ਨਵਜੋਤ ਕੌਰ ਸਿੱਧੂ ਕਿਸੇ ਚੰਗੇ ਹਸਪਤਾਲ ਤੋਂ ਇਲਾਜ ਕਰਾਉਣ, ਉਹ ਮੇਰਾ ਖਿਆਲ ਹੈ ਇਨਡਾਇਰੈਕਟਲੀ ਕੀ ਕਹਿ ਰਹੇ ਨੇ ਉਹ? ਉਹਨਾਂ ਦੀ ਮਾਨਸਿਕ ਹਾਲਤ ਵਾਲੀ ਗੱਲ ਕਰ ਰਹੇ ਨੇ?
ਦੇਖੋ ਜੀ ਬਿਲਕੁਲ ਜੀ ਬਿਲਕੁਲ, ਇਹਨਾਂ ਦੀ ਮਾਨਸਿਕ ਹਾਲਤ ਦੇ ਬਾਰੇ ਗੱਲ ਕਰ ਰਹੇ ਆ। ਪੱਤਰਕਾਰਾਂ ਨੇ ਕਾਹਨੂੰਵਾਨ ਦੇ ਵਿੱਚ ਗਏ ਸੀ ਅਸਲ ਦੇ ਵਿੱਚ, ਇਹ ਪੱਤਰਕਾਰਾਂ ਨੇ ਇੱਥੇ ਸਵਾਲ ਕੀਤਾ ਪ੍ਰਤਾਪ ਸਿੰਘ ਬਾਜਵਾ ਨੂੰ ਵੀ ਤੁਸੀਂ ਕੀ ਕਹਿਣਾ ਚਾਹੋਗੇ ਵੀ ਨਵਜੋਤ ਕੌਰ ਸਿੱਧੂ ਤਾਂ ਆਹ ਆਹ ਗੱਲਾਂ ਬੋਲਦੇ ਆ। ਉਹ ਕਹਿੰਦੇ ਵੀ ਨਵਜੋਤ ਕੌਰ ਦੇ ਬਾਰੇ ਕੀ ਗੱਲ ਕਰ ਕਰਨੀ ਆਪਾਂ। ਇਹਨਾਂ ਨੂੰ ਕਹਿੰਦੇ ਜੀ ਕਿਸੇ ਚੰਗੇ ਡਾਕਟਰ ਦੇ ਕੋਲੇ ਜਾ ਕੇ, ਚੰਗੇ ਹੈਲਥ ਮਾਹਰ ਕੋਲੇ ਜਾ ਕੇ, ਚੰਗੇ ਕਲੀਨਿਕ ਦੇ ਵਿੱਚ ਜਾ ਕੇ ਤੇ ਉਹ ਕਹਿੰਦੇ ਜੀ ਇਹਨਾਂ ਨੂੰ ਆਪਣਾ ਇਲਾਜ ਕਰਾਉਣਾ ਚਾਹੀਦਾ। ਕਦੇ ਵੀ ਕਿਸੇ ਬਾਰੇ ਕੁਝ ਵੀ ਬੋਲ ਦੇਣਾ, ਉਹ ਕਹਿੰਦੇ ਜੀ ਇਹ ਕੋਈ ਰਾਜਨੀਤੀ ਨਹੀਂ ਆ, ਕੋਈ ਤਰਕ ਨਾਲ, ਤਹਿਜ਼ੀਬ ਨਾਲ, ਤੱਥਾਂ ਨਾਲ ਤੇ ਮਰਿਆਦਾ ਦੇ ਨਾਲ ਗੱਲ ਕਰਨੀ ਪੈਂਦੀ ਹੈ। ਇਹ ਨਹੀਂ ਵੀ ਜਿਹਦੇ ਮੂਹਰੇ ਮਾਈਕ ਆ ਗਿਆ ਜਿਹਦੇ ਬਾਰੇ ਜੋ ਮਰਜ਼ੀ ਕਹਿ ਦਿਓ।
ਟਹਿਣਾ ਜੀ, ਜਿਹੜੀ ਅਕਾਲ ਤਖਤ ਸਾਹਿਬ ਦੇ ਗਲਿਆਰੇ ਤੋਂ ਐਲਾਨ ਹੋਇਆ ਕਿ ਹਰ ਸਿੱਖ ਜੋੜਾ ਤਿੰਨ ਤੋਂ ਚਾਰ ਬੱਚੇ ਪੈਦਾ ਕਰੇ, ਪਹਿਲਾਂ ਵੀ ਮੇਰਾ ਖਿਆਲ ਇਸ ਤਰ੍ਹਾਂ ਦੇ ਹੁਕਮ ਆਏ ਨੇ, ਇਹਦੇ ਪਿੱਛੇ ਕੀ ਕਾਰਨ ਹੈ?
ਸਿੰਘ ਸਾਹਿਬ, ਇਹ ਗੱਲ ਸੱਚੀ ਆ ਕਿ ਪੰਜਾਬ ਦੇ ਵਿੱਚ ਸਿੱਖ ਭਾਈਚਾਰੇ ਦੀ ਆਬਾਦੀ ਘਟ ਰਹੀ ਆ, ਕਿਉਂਕਿ ਦੇਖੋ ਇੱਕ ਤਾਂ ਮਹਿੰਗਾਈ ਵੀ ਆ। ਸਾਹਿਬ ਦੀ ਗੱਲ ਹੀ ਆਪਾਂ ਦੁਹਰਾਉਂਦੇ ਆ, ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਗੱਲ ਕਹੀ ਆ ਕਿ ਪੰਜਾਬ ਦੇ ਸਿੱਖ ਆ ਜਿਹੜੇ, ਪੰਜਾਬੀ ਜਿਹੜੇ ਲੋਕ ਆ, ਸਿੱਖ ਭਾਈਚਾਰਾ, ਇਹ ਘੱਟੋ ਘੱਟ ਤਿੰਨ ਬੱਚੇ ਪੈਦਾ ਕਰੇ। ਇਹਨਾਂ ਨੇ ਇਹ ਗੱਲ ਕਹੀ ਆ। ਉਹ ਕਹਿੰਦੇ ਵੀ ਦੇਖੋ ਜੇਕਰ ਇੱਕ ਤੁਹਾਡੇ ਬੱਚਾ ਉਹਦੇ ਨਾਲ ਵੀ ਜ਼ਿੰਦਗੀ ਦੇ ਵਿੱਚ ਕੁਝ ਵਾਪਰ ਜਾਂਦਾ, ਤੁਸੀਂ ਫੇਰ ਸੁੰਨੇ ਰਹਿ ਗਏ। ਫਿਰ ਉਹਨਾਂ ਨੇ ਇਹ ਗੱਲ ਕਹੀ ਆ ਵੀ ਦੇਖੋ ਅੱਜ ਕੱਲ੍ਹ ਵਿਦੇਸ਼ਾਂ ਦੇ ਵਿੱਚ ਜਾਂਦੇ ਬੱਚੇ ਤੇ ਤੁਹਾਡੀ ਕੋਈ ਦੇਖਭਾਲ ਕਰਨ ਵਾਸਤੇ ਹੈ ਨਹੀਂ। ਇਹਨਾਂ ਨੇ ਕਿਹਾ ਜੀ ਕਿ ਸਿੱਖ ਜੋੜਿਆਂ ਨੂੰ ਬੱਚੇ ਦੋ ਹੀ ਕਾਫੀ, ਇੱਥੇ ਨਹੀਂ ਰੁਕਣਾ ਚਾਹੀਦਾ। ਭਾਰਤ, ਪੂਰੇ ਭਾਰਤ ਦੇ ਵਿੱਚੋਂ ਸਭ ਤੋਂ ਵੱਧ ਇਸ ਨਾਅਰੇ ਦੇ ਉੱਤੇ ਗੰਭੀਰਤਾ ਨਾਲ ਅਮਲ ਪੰਜਾਬੀਆਂ ਨੇ ਕੀਤਾ, ਸਿੱਖਾਂ ਨੇ ਕੀਤਾ, ਬਾਕੀ ਭਾਈਚਾਰਿਆਂ ਨੇ ਨਹੀਂ ਕੀਤਾ ਗਾ। ਸੋ ਇਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਸਿੱਖਾਂ ਦੀ ਆਬਾਦੀ ਵਧਣੀ ਚਾਹੀਦੀ ਹੈ। ਇਹ ਗੱਲ ਇਹਨਾਂ ਨੇ ਇਕੱਲਿਆਂ ਨੇ ਨਹੀਂ ਕਹੀ, ਬੜੀ ਵਾਰ ਗਿਆਨੀ ਗੁਰਬਚਨ ਸਿੰਘ ਹੋਰਾਂ ਨੇ ਵੀ ਕਹੀ ਆ। ਪਰ ਸਵਾਲ ਹਮੇਸ਼ਾ ਇਹੀ ਉੱਠਦਾ ਰਿਹਾ ਵੀ ਤੁਸੀਂ ਬੱਚੇ ਪੈਦਾ ਕਰਨ ਦੇ ਲਈ ਕਹਿ ਦਿੰਦੇ ਹੋ, ਪਰ ਬੱਚੇ ਪਾਲਣੇ ਕਿਵੇਂ ਆ? ਇੱਕ ਬੱਚੇ ਦੀ ਪੜ੍ਹਾਈ ਕਰਾਉਣੀ ਹੋਵੇ ਬੰਦੇ ਦੇ ਵਾਜੇ ਵੱਜ ਜਾਂਦੇ ਜੇ ਚੰਗੇ ਸਕੂਲ 'ਚ ਪੜ੍ਹਾਉਣਾ ਹੋਵੇ।
ਹੂੰ
ਜਿਹੋ ਜਿਹਾ ਸਾਡਾ ਸਿਸਟਮ ਆ, ਉਹਦੇ ਕਰਕੇ ਅੱਜ ਪੰਜਾਬ ਦੇ ਵਿੱਚ ਜਾਂ ਗੈਰ ਪੰਜਾਬੀ ਜਾਂ ਕੋਈ ਵੀ ਹੋਵੇ, ਜਾਂ ਤੁਸੀਂ ਇਹ ਸੋਚੋ ਵੀ ਭਾਈ ਸਰਕਾਰੀ ਸਕੂਲਾਂ 'ਚ ਨਿਆਣੇ ਪੜ੍ਹਾਉਣੇ ਆ, ਸਰਕਾਰੀ ਹਸਪਤਾਲ 'ਚ ਇਲਾਜ ਕਰਵਾਉਣਾ, ਸਾਦੀ ਜ਼ਿੰਦਗੀ ਜਿਉਣੀ ਆ। ਪਰ ਜੇਕਰ ਆਪਾਂ ਇਹ ਗੱਲ ਕਹਿੰਦੇ ਵੀ ਭਾਈ ਇਸ ਤਰ੍ਹਾਂ ਜਿਹੜੀਆਂ ਮੁੱਢਲੀਆਂ ਲੋੜਾਂ ਉਹ ਸ਼ਾਨਦਾਰ ਤਰੀਕੇ ਨਾਲ ਪੂਰੀਆਂ ਹੋਣ ਤੇ ਬੱਚਿਆਂ ਨੂੰ ਚੰਗੇ ਸਕੂਲਾਂ 'ਚ ਪੜ੍ਹਾਉਣਾ, ਉਹਨਾਂ ਨੂੰ ਚੰਗੀ ਪੜ੍ਹਾਈ ਲਿਖਾ ਕੇ ਕਰਵਾ ਕੇ ਤੇ ਅੱਗੇ ਵਧਾਉਣਾ, ਤੇ ਫਿਰ ਭਾਈ ਬੱਚੇ ਇੱਕ ਦੇ ਉੱਤੇ ਹੀ ਅੱਜ ਕੱਲ੍ਹ ਲੋਕ ਬਹੁਤੇ ਰੁਕ ਜਾਂਦੇ ਆ। ਦੋ ਬੱਚਿਆਂ ਤੋਂ ਵੱਧ ਮੇਰਾ ਖਿਆਲ ਆ ਵੀ ਕੋਈ ਵਿਰਲਾ ਟਾਵਾਂ ਹੋਊਗਾ ਜਿਹਦਾ ਤੀਜਾ ਬੱਚਾ ਹੈਗਾ। ਤੇ ਗਿਆਨੀ ਜੀ ਨੇ ਇਸ ਗੱਲ ਤੇ ਚਿੰਤਾ ਪ੍ਰਗਟਾਈ ਹੈ ਜੀ।
ਟਹਿਣਾ ਜੀ, ਮਰਹੂਮ ਮਾਸਟਰ ਜੀ ਨੇ, ਹਰਦੇਵ ਸਿੰਘ ਦਿਲਗੀਰ, ਉਹਨਾਂ ਨੇ ਗੀਤ ਲਿਖਿਆ ਸੀ, ਲੁਧਿਆਣਾ ਸ਼ਹਿਰ ਚਾਲੀ ਪਿੰਡ ਖਾ ਗਿਆ। ਹੁਣ ਜਿਹੜੀ ਖੇਤੀਬਾੜੀ ਵਾਲੀ ਜ਼ਮੀਨ ਦਾ ਰਕਬਾ ਘਟਦਾ ਜਾਂਦਾ, ਸ਼ਹਿਰ ਵੱਧਦੇ ਜਾਂਦੇ ਆ, ਸਰਕਾਰ ਦੇ ਵੀ ਕਈ ਇਹੋ ਜਿਹੇ ਪ੍ਰੋਗਰਾਮ ਨੇ। ਇਸ ਦੇ ਬਾਰੇ ਸਾਨੂੰ ਦੱਸੋ ਕਿ ਕੀ ਹੋ ਰਿਹਾ ਪੰਜਾਬ 'ਚ।
ਦੇਖੋ ਜੀ ਸਿੰਘ ਸਾਹਿਬ, ਗੱਲ ਇਹ ਜੀ ਕਿ ਪਿੰਡਾਂ ਦਾ ਵੀ ਸ਼ਹਿਰੀਕਰਨ ਹੋ ਰਿਹਾ ਤੇ ਪੰਜਾਬ ਦੇ ਪਿੰਡਾਂ ਨੂੰ ਸ਼ਹਿਰ ਖਾ ਰਹੇ ਆ। ਉਹ ਜਿਹੜੀ ਤੁਸੀਂ ਗੱਲ ਕੀਤੀ ਆ ਹਰਦੇਵ ਦਲਗੀਰ ਸਾਹਿਬ ਦੀ, ਦੇਵ ਤਰੀਕਾਂ ਵਾਲਿਆਂ ਦੀ, ਉਹਨਾਂ ਦਾ ਲਿਖਿਆ ਹੋਇਆ ਚਾਲੀ ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ, ਇਹ ਪਾਲੀ ਦੇ ਤਬਾਲੀਏ ਨੇ ਗਾਇਆ ਸੀ। ਇਹ ਗਾਣਾ ਬੜਾ ਮਸ਼ਹੂਰ ਹੋਇਆ ਤੇ ਗਾਣਾ ਬੜਾ ਸੋਹਣਾ ਤੇ ਸਭ ਨੂੰ ਸੁਣਨਾ ਚਾਹੀਦਾ, ਗੂਗਲ ਦੇ ਉੱਤੇ, YouTube ਤੇ ਜਾ ਕੇ ਸੁਣਿਆ ਜਾ ਸਕਦਾ।
ਹੂੰ
ਦੂਜੀ ਗੱਲ ਇਹ ਜੀ ਕਿ ਅੱਜ ਇੱਕ ਵੇਰਵਾ ਆਇਆ, ਜ਼ਮੀਨ ਵਰਤੋਂ ਅੰਕੜਾ ਸਾਹਮਣੇ ਆਇਆ, ਵੀਹ ਸੌ ਉੱਨੀ ਤੋਂ ਲੈ ਕੇ ਵੀਹ ਸੌ ਚੌਵੀ ਤੱਕ, ਯਾਨੀ ਕਿ ਪੰਜ ਵਰਿਆਂ ਦੇ ਵਿੱਚ ਪੰਜਾਬ ਦੀ ਖੇਤੀ ਹੇਠਲੀ ਤੀਹ ਹਜ਼ਾਰ ਏਕੜ ਜ਼ਮੀਨ ਖਤਮ ਹੋ ਗਈ ਆ। ਯਾਨੀ ਕਿ ਜਿਹੜੇ ਸ਼ਹਿਰ ਆ ਉਹ ਫੈਲ ਰਹੇ ਆ, ਜਿਹੜੇ ਖੰਭ ਖਿਲ ਰਹੇ ਸ਼ਹਿਰਾਂ ਦੇ, ਤੇ ਫਿਰ ਪਿੰਡਾਂ ਦੀ ਜ਼ਮੀਨ ਆ ਜਿਹੜੀ ਵਾਹੀਯੋਗ, ਉੱਥੇ ਫਲੈਟ ਬਣ ਰਹੇ ਆ, ਉੱਥੇ ਦੁਕਾਨਾਂ ਬਣ ਰਹੀਆਂ, ਉੱਥੇ ਕਲੋਨੀਆਂ ਬਣ ਰਹੀਆਂ, ਉੱਥੇ ਵਸੋਂ ਹੋ ਰਹੀ ਆ, ਸ਼ਹਿਰ ਪਿੰਡਾਂ ਨੂੰ ਖਾ ਰਹੇ ਆ। ਤੇ ਹਰਿਆਣਾ ਇਸ ਗੱਲ ਤੋਂ ਬਚਿਆ ਹੋਇਆ ਤੇ ਪੰਜਾਬ ਦੇ ਵਿੱਚ ਪੰਜ ਸਾਲਾਂ ਦੇ ਵਿੱਚ ਤੀਹ ਹਜ਼ਾਰ ਏਕੜ ਦੇ ਕਰੀਬ ਕਰੀਬ ਖੇਤੀਯੋਗ ਜ਼ਮੀਨ ਸ਼ਹਿਰਾਂ ਦੇ ਵਿੱਚ ਆ ਗਈ ਆ।
ਗਵਰਨਰ ਗੁਲਾਬ ਚੰਦ ਜਲੰਧਰ ਕੀ ਕਰਨ ਆਏ ਸੀ ਜੀ?
ਇਹ ਜੀ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਵਾਸਤੇ ਆਏ ਸੀਗੇ ਤੇ ਆਹ ਮੇਰੇ ਕੋਲ ਰਿਪੋਰਟ ਹੈਗੀ ਜੀ ਪੂਰੀ ਕਿ ਅੱਜ ਇਹ ਪਹੁੰਚੇ ਸੀਗੇ ਜੀ ਮਹਿਤਪੁਰ ਦੇ ਵਿੱਚ ਗੁਰਦੁਆਰਾ ਦਰਬਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਲੰਦਪੁਰੀ ਸਾਹਿਬ ਦੇ ਵਿੱਚ।
ਹੂੰ ਹੂੰ
ਇਹਨਾਂ ਨੇ ਇੱਥੇ ਮੱਥਾ ਟੇਕਿਆ, ਇੱਥੇ ਨਿਸ਼ਾਨ ਸਾਹਿਬ ਦੇ ਦਰਸ਼ਨ ਕੀਤੇ ਆ। ਇਹਨਾਂ ਨੇ ਫਿਰ ਸਿੱਖੀ ਦੇ ਬਾਰੇ ਗੱਲਾਂ ਵੀ ਕੀਤੀਆਂ, ਸਿੱਖ ਕੌਮ ਦੇ ਬਾਰੇ ਵੀ ਗੱਲਾਂ ਕੀਤੀਆਂ, ਯਾਨੀ ਕਿ ਇਹਨਾਂ ਦਾ ਅੱਜ ਮੱਥਾ ਟੇਕਣ ਦਾ ਵੇਲਾ ਸੀਗਾ ਤੇ ਮੱਥਾ ਟੇਕ ਕੇ ਗਏ।
ਤੇ ਬਾਕੀ ਸਾਨੂੰ ਇਹ ਦੱਸੋ ਵੀ ਵਲਟੋਹਾ ਸਾਹਿਬ, ਗਿਆਨੀ ਗੁਰਬਚਨ ਸਿੰਘ ਤੇ ਜ਼ਫਰ ਸਾਹਿਬ ਨੂੰ ਕਹਿੰਦੇ ਵੀ ਘੰਟਾ ਘੰਟਾ ਭਾਂਡੇ ਮਾਂਜਣੇ ਪੈਣੇ ਆ ਸੰਗਤ ਦੇ ਜੂਠੇ ਤੇ ਇੱਕ ਇੱਕ ਘੰਟਾ ਜੋੜੇ ਸਾਫ਼ ਕਰਨੇ ਪੈਣੇ ਆ। ਕੀ ਅਵਗਿਆ ਹੋ ਗਈ ਜੀ ਇਹਨਾਂ ਤੋਂ?
ਬਿਲਕੁਲ ਨਹੀਂ, ਦੇਖੋ ਆਪਾਂ ਕੱਲ ਵੀ ਗੱਲ ਕੀਤੀ ਸੀ ਸਾਹਿਬ ਵੀ ਵਿਰਸਾ ਸਿੰਘ ਵਲਟੋਹਾ ਨੇ ਕੁਝ ਕੁ ਸਮਾਂ ਪਹਿਲਾਂ ਲੀਡਰਸ਼ਿਪ ਦੇ ਉੱਤੇ ਸਵਾਲ ਚੁੱਕੇ ਸੀ। ਜਸਵੰਤ ਸਿੰਘ ਜ਼ਫਰ ਸਾਹਿਬ ਜਿਹੜੇ ਡਾਇਰੈਕਟਰ ਹੈਗੇ ਨੇ ਭਾਸ਼ਾ ਵਿਭਾਗ ਦੇ, ਉਧਰ ਸ਼੍ਰੀਨਗਰ ਦੇ ਵਿੱਚ ਆਪਾਂ ਜਾਣਦੇ ਕਿ ਇੱਕ ਵਾਰੀ ਸਮਾਗਮ ਹੋਇਆ, ਉਹਦੇ ਵਿੱਚ ਵੀਰ ਸਿੰਘ ਹੋਰਾਂ ਦੇ ਵੱਲੋਂ ਗੀਤ ਗਾਇਆ ਗਿਆ ਸੀ। ਇਹਨਾਂ ਦੇ ਵਿਭਾਗ ਦੀ ਅਗਵਾਈ 'ਚ ਪ੍ਰੋਗਰਾਮ ਹੋਇਆ। ਗਿਆਨੀ ਗੁਰਬਚਨ ਸਿੰਘ ਦੇ ਜਥੇਦਾਰ ਹੁੰਦਿਆਂ ਤੇ ਡੇਰਾ ਮੁਖੀ ਨੂੰ ਮਾਫ ਕੀਤਾ ਗਿਆ ਸੀ। ਇਹਦੇ ਕਰਕੇ ਸੋ ਵੱਖ-ਵੱਖ ਲੋਕਾਂ ਦੇ ਉੱਤੇ ਵੱਖੋ ਵੱਖਰੇ ਤਰ੍ਹਾਂ ਦੀ ਵੱਖ-ਵੱਖ ਦੋਸ਼ਾਂ ਤੇ ਕਾਰਵਾਈ ਹੋਈ ਆ। ਸੋ ਜਿਨ੍ਹਾਂ ਜਿਨ੍ਹਾਂ ਦੇ ਉੱਤੇ ਵੀ ਇਹ ਧਾਰਮਿਕ ਸੇਵਾ ਲਾਈ ਗਈ ਜਾਂ ਧਾਰਮਿਕ ਸਜ਼ਾ ਲਾਈ ਗਈ ਆ, ਉਹਨਾਂ ਦੇ ਵੱਲੋਂ ਭਾਈ ਹੁਣ ਆਪਦੀ ਸੇਵਾ ਨੂੰ ਸੰਪੂਰਨ ਕਰਨਾ ਸ਼ੁਰੂ ਕੀਤਾ ਗਿਆ। ਅੱਜ ਵਲਟੋਹਾ ਹੋਰਾਂ ਨੇ ਵੀ ਤੇ ਬਾਕੀਆਂ ਨੇ ਵੀ, ਤੇ ਕਿਸੇ ਨੇ ਦਰਬਾਰ ਸਾਹਿਬ ਦੇ ਵਿੱਚ ਜੋੜੇ ਝਾੜੇ ਆ, ਕਿਸੇ ਨੇ ਦਰਬਾਰ ਸਾਹਿਬ 'ਚ ਭਾਂਡੇ ਮਾਂਜੇ ਆ। ਸੋ ਇਸ ਤਰੀਕੇ ਦੇ ਵੇਰਵੇ ਆਏ।
ਅੱਛਾ, ਪੰਜਾਬ ਦੇ ਵਿੱਚ ਜਿਹਨਾਂ ਲੋਕਾਂ ਨੂੰ ਲਾਟਰੀ ਨਿਕਲ ਆਉਂਦੀ ਹੈ ਜੀ, ਉਹਨਾਂ ਦੀ ਮੇਰੇ ਖਿਆਲ ਫੋਟੋ ਫਾਟੋ ਛਾਪਦੀਆਂ ਲਾਟਰੀ ਕੰਪਨੀਆਂ, ਹੁਣ ਉਹਨਾਂ ਨੂੰ ਫਰੌਤੀਆਂ ਦੇ ਟੈਲੀਫੋਨ ਆਉਣ ਲੱਗ ਗਏ।
ਸਾਹਿਬ ਅੱਜ ਕੱਲ੍ਹ ਤਾਂ ਨਾ ਇਹ ਟ੍ਰੈਂਡ ਚੱਲ ਪਿਆ ਜੀ, ਜਿਹਦੇ ਕੋਲੇ ਵੀ ਚਾਰ ਰੁਪਈਏ ਹੈਗੇ ਆ ਨਾ, ਤੇ ਜੇ ਪਤਾ ਲੱਗ ਜਾਂਦਾ ਵੀ ਭਾਈ ਫਲਾਣੇ ਕੋਲੇ ਚਾਰ ਰੁਪਈਏ ਹੈਗੇ ਆ, ਤੇ ਭਾਈ ਉਹਨੂੰ ਪਹਿਲਾਂ ਫੋਨ ਹੀ ਆਉਂਦਾ। ਮੇਰੀ ਤਾਂ ਜਿਹੜੇ ਸਾਡੇ ਐਨ ਆਰ ਆਈ ਭੈਣਾਂ ਵੀਰ ਉਹਨਾਂ ਨੂੰ ਵੀ ਬੇਨਤੀ ਰਹਿੰਦੀ ਆ ਵੀ ਕਈ ਵਾਰੀ ਅਸੀਂ ਇੱਥੇ ਪੰਜਾਬ 'ਚ ਆ ਕੇ ਤੇ ਨਵੀਂ ਥਾਰ ਲੈ ਕੇ ਜਾਂ ਵੱਡੀ ਗੱਡੀ ਲੈ ਕੇ ਤੇ ਫੋਟੋ ਪਾਉਣੇ Facebook ਤੇ, ਮਹਾਰਾਜ ਨੇ ਸੁਣ ਲਈ। ਉਹ ਇਕੱਲੀ ਮਹਾਰਾਜ ਹੀ ਨਹੀਂ ਸੁਣਦਾ, ਕਈ ਹੋਰ ਲੋਕ ਵੀ ਸੁਣਦੇ ਆ। ਫਿਰ ਉਹ ਫੋਨ ਕਰ ਦਿੰਦੇ ਆ ਵੀ ਭਾਈ ਪੰਜਾਹ ਲੱਖ ਦੀ ਗੱਡੀ ਲਈਏ, ਦਸ ਲੱਖ ਤਾਂ ਸਾਡਾ ਵੀ ਬਣਦਾ। ਵੱਡੇ ਮੈਰਿਜ ਪੈਲਸ ਦੇ ਵਿੱਚ ਵਿਆਹ ਕਰਨ ਵਾਲੇ ਲੋਕ ਜਦੋਂ ਫੋਟੋਆਂ ਪਾਉਂਦੇ ਆ ਬਈ ਔਸਮ ਲਿਖ ਕੇ ਮਨ ਖੁਸ਼ ਹੋ ਗਿਆ, ਤੁਹਾਡੇ ਵੀਰ ਦੀ ਜੈ ਜੈਕਾਰ ਆ, ਬੱਲੇ ਬੱਲੇ ਆ, ਉਹ ਫਿਰ ਭਾਈ ਫੋਨ ਆ ਜਾਂਦਾ ਵੀ ਭਾਈ ਜੇ ਬੱਲੇ ਬੱਲੇ ਤਾਂ ਇੱਧਰ ਵੀ ਮਾੜੀ ਮੋਟੀ ਕਰਾਓ। ਆਹ ਜਿਹੜੀ ਬਾਕੀ ਤਾਂ ਗੱਲ ਆਪਾਂ ਲੁਕੋ ਲਾਂਗੇ ਵੀ ਭਾਈ ਮੇਰੇ ਕੋਲੇ ਪੈਸੇ ਹੈਗੇ ਆ ਜਾਂ ਹੈ ਨਹੀਂ ਗੇ, ਆਪਾਂ ਵਿਖਾਵਾ ਨਾ ਕਰਾਂਗੇ, ਪਰ ਜਦੋਂ ਲਾਟਰੀ ਨਿਕਲਦੀ ਹੈ ਨਾ ਕਿਸੇ ਦੀ, ਉਹਦੀਆਂ ਅਖਬਾਰਾਂ 'ਚ ਫੋਟੋਆਂ ਆਉਂਦੀਆਂ, ਫਿਰ ਪੱਤਰਕਾਰ ਵੀ ਉਹਨਾਂ ਦੇ ਘਰੇ ਪਹੁੰਚ ਜਾਂਦੇ ਆ। ਫਿਰ ਉਹਨੇ ਖਬਰਾਂ ਦੇ ਕੀ ਵੇਰਵੇ ਆਉਂਦੇ ਜੀ ਕਿ ਬਠਿੰਡੇ ਦੇ ਵਿੱਚ ਇੱਕ ਬੀਬੀ ਜੀ ਦੀ ਲਾਟਰੀ ਨਿਕਲੀ, ਗਰੀਬੀ ਦੂਰ ਹੋਈ। ਬੀਬੀ ਜੀ ਨੇ ਕਿਹਾ ਜੀ ਕਿ ਮੈਂ ਇਹਦੇ ਨਾਲ ਧੀ ਵਧੀਆ ਪੜ੍ਹਾਊਂ, ਮੁੰਡਾ ਵਧੀਆ ਪੜ੍ਹਾਊਂ, ਅਸੀਂ ਘਰ ਚੰਗਾ ਪਾਵਾਂਗੇ। ਤੇ ਇਹ ਹੁਣ ਗਿਆਰਾਂ ਕਰੋੜ ਦੀ ਲਾਟਰੀ ਬਠਿੰਡੇ 'ਚ ਨਿਕਲੀ ਸੀ, ਡੇਢ ਕਰੋੜ ਦੀ ਲਾਟਰੀ ਨਸੀਬ ਕੌਰ ਦੀ ਫਰੀਦਕੋਟ 'ਚ ਨਿਕਲੀ ਆ। ਹੋਰ ਵੀ ਵੱਖ-ਵੱਖ ਥਾਵਾਂ ਤੋਂ ਖਬਰਾਂ ਆਉਂਦੀਆਂ, ਪਰ ਅੱਗੋਂ ਕੀ ਹੁੰਦਾ, ਗੈਂਗਸਟਰਾਂ ਦੇ ਫੋਨ ਆਉਣ ਲੱਗੇ ਆ। ਜਿਨ੍ਹਾਂ ਜਿਨ੍ਹਾਂ ਦੀਆਂ ਪੰਜਾਬ ਦੇ ਵਿੱਚ ਲਾਟਰੀਆਂ ਨਿਕਲੀਆਂ, ਵਿਚਾਰੇ ਜਿੰਦੇ ਕੁੰਡੇ ਲਾ ਕੇ ਅਣਦੱਸੀ ਥਾਂ ਤੇ ਚਲੇ ਗਏ ਜੀ।
ਹੂੰ ਅੱਛਾ, ਚੋਣ ਕਮਿਸ਼ਨ ਨੇ ਕਈ ਅਫਸਰਾਂ ਦੀਆਂ ਬਦਲੀਆਂ ਕਰ ਦਿੱਤੀਆਂ। ਇਹ ਤਬਾਦਲੇ ਕਿਉਂ ਕੀਤੇ ਗਏ ਨੇ ਜੀ? ਕੋਈ ਉਹਨਾਂ ਨੇ ਗਲਤੀ ਕੀਤੀ ਸੀ?
ਦੇਖੋ, ਸ਼ਿਕਾਇਤਾਂ ਹੋਈਆਂ ਕਿ ਇਹ ਨਿਰਪੱਖਤਾ ਤੋਂ ਉਲਟ ਚੱਲ ਰਹੇ ਆ। ਚੌਦਾਂ ਤਰੀਕ ਨੂੰ ਯਾਨੀ ਕਿ ਚੌਦਾਂ ਦਸੰਬਰ ਨੂੰ ਤੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਵੋਟਾਂ ਪੈਣੀਆਂ, ਉਹਦੇ ਮੱਦੇਨਜ਼ਰ ਇਹ ਜਾਣਕਾਰੀ ਸਾਹਮਣੇ ਆਈ ਹੈ ਜੀ। ਸੋ ਪਤਾ ਲੱਗਾ ਜੀ ਕਿ ਸੂਬਾ ਚੋਣ ਕਮਿਸ਼ਨ ਯਾਨੀ ਕਿ ਸਟੇਟ ਇਲੈਕਸ਼ਨ ਕਮਿਸ਼ਨ ਨੇ ਨਾਭਾ ਦੀ ਬਲਾਕ ਵਿਕਾਸ ਤੇ ਪੰਚਾਇਤ ਅਫਸਰ ਬੀਡੀਪੀਓ ਬਲਜੀਤ ਕੌਰ ਦੇ ਤਬਾਦਲੇ ਦਾ ਹੁਕਮ ਦਿੱਤਾ। ਬਲਜੀਤ ਕੌਰ ਤੀਜੀ ਸਰਕਾਰੀ ਅਧਿਕਾਰੀ ਹੈ ਜਿਹਦੇ ਖਿਲਾਫ ਸਟੇਟ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ ਵੀ ਆਮ ਆਦਮੀ ਪਾਰਟੀ ਦੇ ਤੁਸੀਂ ਪੱਖ ਦੇ ਵਿੱਚ ਭੁਗਤ ਰਹੇ ਹੈ।
ਅਤੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪਣੇ ਆਪ ਨੂੰ ਉਮੀਦਵਾਰ ਐਲਾਨ ਕੇ ਗਿੱਦੜਬਾਹੇ ਤੋਂ ਕਈ ਡੱਕਸ ਰੋਚ ਕਰ ਲਈਆਂ, ਕਈ ਨਿਸ਼ਾਨੇ ਵਿੰਨ ਲਏ ਉਹਨਾਂ ਨੇ। ਉਹਨਾਂ ਬਾਰੇ ਤਰਤੀਬ ਦੱਸੋ ਸਾਨੂੰ, ਕੀ ਕੀ ਉਹਨਾਂ ਨੇ ਪ੍ਰਾਪਤੀ ਕੀਤੀ, ਕੀ ਕੀ ਨਿਸ਼ਾਨਾ ਲਾਇਆ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਭਾਈ ਮੈਂ ਗਿੱਦੜਬਾਹੇ ਤੋਂ ਚੋਣ ਲੜੂੰਗਾ। ਉਹਨਾਂ ਨੇ ਇਹ ਆਪਦੇ ਆਪ ਨੂੰ ਡੇਢ ਸਾਲ ਪਹਿਲਾਂ ਹੀ ਉਮੀਦਵਾਰ ਐਲਾਨ ਕੇ ਨਾ ਤੇ ਪਾਰਟੀ ਦੇ ਵਿੱਚ ਜੋਸ਼ ਭਰਨ ਦੀ ਕੋਸ਼ਿਸ਼ ਕੀਤੀ ਆ ਵੀ ਆਪਾਂ ਜੋਸ਼ ਦੇ ਨਾਲ ਲੜਨੀ ਆ, ਵੀ ਪਾਰਟੀ ਜਿਹੜੀ ਇਸ ਵੇਲੇ ਢਹਿੰਦੀ ਕਲਾ ਦੇ ਵਿੱਚ ਵੀ ਆ, ਉਹ ਪਾਰਟੀ ਨੂੰ ਹੁਲਾਰਾ ਮਿਲੇ, ਪਾਰਟੀ ਦਾ ਉਭਾਰ ਹੋਵੇ। ਅਗਲੀ ਗੱਲ ਉਹਨਾਂ ਨੇ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ ਜੀ ਕਿ ਐਤਕੀ ਅਸੀਂ ਚੋਣ ਬੜੇ ਸਿੰਸੀਅਰ ਹੋ ਕੇ ਲੜ ਰਹੇ ਹਾਂ। ਤੀਜੀ ਗੱਲ ਇਹ ਵੀ ਅਸੀਂ ਪੂਰੀ ਤਿਆਰੀ ਦੇ ਵਿੱਚ ਆ, ਜਦੋਂ ਮਰਜ਼ੀ ਚੋਣਾਂ ਹੋ ਜਾਣ ਅਸੀਂ ਬਿਲਕੁਲ ਰੈਡੀ ਹਾਂ। ਸੋ ਸੁਖਬੀਰ ਸਿੰਘ ਬਾਦਲ ਜਿਹੜੇ ਉਹ ਪਿਛਲੀ ਵਾਰੀ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਵੀ ਇੱਥੇ ਜਲਾਲਾਬਾਦ ਤੋਂ ਹਾਰ ਗਏ ਸੀ ਤੇ ਗਿੱਦੜਬਾਹੇ ਤੋਂ ਉਹ ਆਪਦਾ ਹਿਸਾਬ ਕਿਤਾਬ ਵੀ ਬਰਾਬਰ ਕਰਨਾ ਚਾਹੁੰਦੇ ਡਿੰਪੀ ਢਿੱਲੋਂ ਦੇ ਕੋਲੋਂ। ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਦੇ ਵਿੱਚ ਆਇਆ, ਜ਼ਿਮਨੀ ਚੋਣ ਦੇ ਵੇਲੇ ਆਇਆ, ਤਾਂ ਕਰਕੇ ਆਇਆ ਵੀ ਰਾਜਾ ਵੜਿੰਗ ਹੋਰੀ ਲੁਧਿਆਣੇ ਤੋਂ ਲੋਕ ਸਭਾ ਦੇ ਮੈਂਬਰ ਬਣ ਗਏ ਤੇ ਗਿੱਦੜਬਾਹੇ ਵਾਲੀ ਸੀਟ ਖਾਲੀ ਹੋ ਗਈ ਸੀ। ਸੋ ਅੱਜ ਡਿੰਪੀ ਢਿੱਲੋਂ ਨੇ ਵੀ ਇਹ ਗੱਲ ਕਹੀ ਆ, ਉਹ ਕਹਿੰਦੇ ਜੀ ਮੇਰੇ ਲਈ ਤਾਂ ਖੁਸ਼ੀ ਦੀ ਗੱਲ ਆ ਵੀ ਦੇਖੋ ਐਡੇ ਐਡੇ ਵੱਡੇ ਧੁਰੰਧਰ ਬੰਦੇ ਮੇਰੇ ਮੁਕਾਬਲੇ ਦੇ ਵਿੱਚ ਆਏ ਆ। ਸੋ ਵੇਹਨੇ ਕੀ ਬਣਦਾ, ਪਰ ਸੁਖਬੀਰ ਸਿੰਘ ਬਾਦਲ ਹੋਰੀ ਦਰਸਾਉਣਾ ਚਾਹੁੰਦੇ ਆ ਵੀ ਅਸੀਂ ਚੜ੍ਹਦੀ ਕਲਾ ਦੇ ਵਿੱਚ ਤੇ ਪਾਰਟੀ ਦੇ ਵਿੱਚ ਜੋਸ਼ ਹੋਣਾ ਚਾਹੀਦਾ ਜੀ।
ਤੇ ਜਾਖੜ ਸਾਹਿਬ ਕਿਹੜੀ ਕਰਪਸ਼ਨ ਦੀ ਤਫਤੀਸ਼ ਕਰਾਉਣਾ ਚਾਹੁੰਦੇ ਆ ਪੰਜਾਬ ਦੇ ਵਿੱਚ?
ਜਾਖੜ ਸਾਹਿਬ ਨੇ ਅੱਜ ਇਹ ਗੱਲ ਕਹੀ ਆ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਉਹ ਕਹਿੰਦੇ ਦੇਖੋ ਬੇਨਤੀ ਇਹ ਆ ਵੀ ਤੁਸੀਂ ਵਾਰ-ਵਾਰ ਇਹ ਗੱਲ ਕਹਿੰਦੇ ਸੀ ਸੀਐਮ ਸਾਹਿਬ ਕਿ ਅਸੀਂ ਜਿਹੜਾ ਉਹ ਜ਼ੀਰੋ ਟੋਲਰੈਂਸ ਨੀਤੀ ਦੇ ਉੱਤੇ ਕੰਮ ਕਰ ਰਹੇ ਹਾਂ, ਅਸੀਂ ਜੀ ਮੇਰੇ ਕੋਲ ਫਾਈਲਾਂ ਪਈਆਂ ਫਲਾਣਿਆਂ ਫਲਾਣਿਆਂ ਦੀਆਂ, ਜਿਹਦੀਆਂ ਜਿਹਦੀਆਂ ਵੀ ਕਰਪਸ਼ਨ ਦੀਆਂ ਫਾਈਲਾਂ ਪਈਆਂ, ਤੁਸੀਂ ਉਹਨਾਂ ਦੇ ਉੱਤੇ ਕਾਰਵਾਈ ਕਦੋਂ ਕਰੋਗੇ? ਜਦੋਂ ਚਲੇ ਗਏ, ਜਦੋਂ ਤੁਸੀਂ ਸੀਐਮ ਨਾ ਹੋਏ ਉਦੋਂ ਕਰੋਗੇ ਤੇ ਹੁਣੇ ਕਰੋਗੇ? ਕਿਰਪਾ ਕਰਕੇ ਉਹਨਾਂ ਲੋਕਾਂ ਦੇ ਉੱਤੇ ਬਣਦੀ ਸਰਦੀ ਕਾਰਵਾਈ ਕਰੋ, ਜਿਹੜੇ ਵੀ ਭ੍ਰਿਸ਼ਟਾ, ਜਿਨ੍ਹਾਂ ਨੇ ਵੀ ਭ੍ਰਿਸ਼ਟਾਚਾਰ ਕੀਤਾ ਉਹਨਾਂ ਦੇ ਉੱਤੇ ਬਣਦੀ ਸਰਦੀ ਕਾਰਵਾਈ ਕਰੋ। ਤੇ ਦੂਜੀ ਗੱਲ ਇਹਨੇ ਕਹੀ ਆ ਵੀ ਹੁਣ ਤਾਂ ਦੇਖੋ ਨੰਗੇ ਚਿੱਟੇ ਤੌਰ ਦੇ ਉੱਤੇ ਖਬਰਾਂ ਆਉਣ ਲੱਗ ਪਈਆਂ ਵੀ ਭਾਈ ਇਹਨੇ ਟਿਕਟਾਂ ਵੇਚੀਆਂ, ਇਹਨੇ ਟਿਕਟਾਂ ਖਰੀਦੀਆਂ, ਆ ਇਹ ਉਮੀਦਵਾਰ ਬਣਿਆ, ਆ ਇਉਂ ਬਣਿਆ, ਪੰਜ ਸੌ ਕਰੋੜ ਚ ਸੀਐਮ ਬਣਦਾ। ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਹੁਣ ਕਾਰਵਾਈ ਕਰੋ ਜੀ।
ਟਹਿਣਾ ਜੀ, ਇਹਨਾਂ ਦਸੰਬਰ ਦੇ ਦਿਨਾਂ ਦੇ ਵਿੱਚ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ ਦੀ ਸ਼ਹੀਦੀ ਦਿਵਸ ਹੋਇਆ ਕਰਦਾ ਹੈ ਔਰ ਇਸ ਦਾ ਨਾਂ ਉਹਨਾਂ ਨੇ ਵੀਰ ਬਾਲ ਦਿਵਸ ਰੱਖ ਦਿੱਤਾ। ਮੰਗ ਇਹ ਸੀ ਕਿ ਇਹਨਾਂ ਦਾ ਜਿਹੜਾ ਸਾਹਿਬਜ਼ਾਦਿਆਂ ਦਾ ਸ਼ਹਾਦਤ ਦਿਵਸ ਰੱਖਿਆ ਜਾਵੇ। ਪਾਰਲੀਮੈਂਟ 'ਚ ਕੋਈ ਆਵਾਜ਼ ਉੱਠੀ?
ਬਿਲਕੁਲ ਜੀ, ਪਾਰਲੀਮੈਂਟ ਦੇ ਵੀ ਵਿੱਚ ਵੀ ਆਵਾਜ਼ ਉੱਠੀ ਤੇ ਐਡਵੋਕੇਟ ਧਾਮੀ ਸਾਹਿਬ ਨੇ ਵੀ ਤੇ ਹੋਰ ਵੱਖ-ਵੱਖ ਸ਼ਖਸੀਅਤਾਂ ਨੇ ਵੀ ਇਹ ਗੱਲ ਕਹੀ ਆ ਕਿ ਵੀਰ ਬਾਲ ਦਿਵਸ ਨਹੀਂ, ਇਹ ਸ਼ਹਾਦਤ ਦਿਨ ਦੀ ਗੱਲ ਹੋਣੀ ਚਾਹੀਦੀ ਆ, ਇਹ ਸ਼ਹੀਦੀਆਂ ਦੀ ਗੱਲ ਹੋਣੀ ਚਾਹੀਦੀ ਆ। ਇਹਨਾਂ ਦੇ ਵੱਲੋਂ ਆਪਣੇ ਪ੍ਰਸੰਗ ਦੇ ਵਿੱਚ ਸਾਰਾ ਕੁਝ ਕੀਤਾ ਗਿਆ। ਇੱਕ ਇਤਰਾਜ਼ ਹੋਰ ਵੀ ਜ਼ਾਹਰ ਕੀਤਾ ਗਿਆ, ਲੁਧਿਆਣੇ ਦੇ ਇੱਕ ਸਕੂਲ ਵਿੱਚ ਬੱਚਿਆਂ ਦੇ ਕੋਈ ਐਕਟਿੰਗ ਕਰਵਾਈ ਗਈ ਆ ਵੀ ਉਹਨਾਂ ਨੂੰ ਸਾਹਿਬਜ਼ਾਦਿਆਂ ਦੇ ਤੌਰ ਦੇ ਉੱਤੇ ਅਦਾਕਾਰੀ ਕਰਵਾਈ ਗਈ ਆ। ਉਹਨਾਂ ਨੇ ਇਸ ਗੱਲ ਤੇ ਵੀ ਇਤਰਾਜ਼ ਜ਼ਾਹਰ ਕੀਤਾ ਵੀ ਭਾਈ ਇਸ ਤਰੀਕੇ ਦੇ ਨਾਲ ਕੋਈ ਵੀ ਨਹੀਂ ਪੇਸ਼ ਕਰ ਸਕਦਾ ਕਿਸੇ ਦੀ ਵੀ ਕਿਰਦਾਰ ਬਣ ਕੇ ਜਾਂ ਕਿਰਦਾਰ ਬਣਾ ਕੇ। ਉਹਨਾਂ ਨੇ ਕਿਹਾ ਜੀ ਵੀ ਕੇਂਦਰ ਦੀ ਸਰਕਾਰ ਨੂੰ ਅਸੀਂ ਬਹੁਤ ਵਾਰ ਬੇਨਤੀ ਕੀਤੀ ਆ, ਇਹ ਵੀਰ ਬਾਲ ਦਿਵਸ ਨਹੀਂ ਆ, ਸਾਡੇ ਲਈ ਹੋਰ ਅਹਿਮੀਅਤ ਵਾਲੇ ਦਿਨ ਆ ਇਹ, ਤੇ ਤੁਹਾਡੇ ਲਈ ਹੋਰ ਗੱਲ ਹੋ ਸਕਦੀ ਆ, ਪਰ ਇਹ ਗੱਲ ਬਸ ਗੱਲ ਰਹਿ ਜਾਂਦੀ ਹੈ, ਕਈ ਸਾਲਾਂ ਤੋਂ ਇਵੇਂ ਚੱਲਦੀ ਹੈ ਜੀ।
ਪਰ ਹਾਲੇ ਕੋਈ ਤਬਦੀਲੀ ਨਹੀਂ ਕੀਤੀ ਗਈ?
ਨਾ ਜੀ ਨਾ, ਕੋਈ ਤਬਦੀਲੀ ਨਹੀਂ ਜੀ।
ਟਹਿਣਾ ਜੀ, ਮੌਸਮ ਕਿਹੋ ਜਿਹਾ ਪੰਜਾਬ ਦਾ?
ਸੰਸੇ ਪੰਜਾਬ ਦਾ ਮੌਸਮ ਠੀਕ ਹੈ ਜੀ। ਦਿਨ ਦੇ ਵੇਲੇ ਅੱਜ ਵੀ ਧੁੱਪ ਸੀਗੀ, ਮੱਠੀ ਮੱਠੀ ਸੋਹਣੀ ਸੋਹਣੀ ਚੰਗੀ ਚੰਗੀ ਧੁੱਪ ਸੀ ਜੀ, ਦਿਨ ਨਿਖਰਿਆ ਸੀਗਾ। ਇਸ ਵੇਲੇ ਠੰਡ ਆ, ਆਉਂਦੇ ਬਹੱਤਰ ਘੰਟੇ ਦੇ ਵਿੱਚ ਕਣੀਆਂ ਦੀ ਮੀਂਹ ਦੀ ਸੰਭਾਵਨਾ ਕੋਈ ਨਹੀਂ, ਮੌਸਮ ਸਥਿਰ ਰਹਿਣਾ ਜੀ।
ਬਹੁਤ ਬਹੁਤ ਮਿਹਰਬਾਨੀ ਟਹਿਣਾ ਜੀ, ਬਹੁਤ ਸ਼ੁਕਰੀਆ।
ਧੰਨਵਾਦ ਜੀ, ਮਿਹਰਬਾਨੀ।